ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂ ਬਾਈ, ਠੀਕ ਹੈ, ਠੀਕ ਹੈ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਹਰਜਿੰਦਰ ਸਿੰਘ, ਪਿੰਡ ਢਿੱਲਵਾਂ,
ਜ਼ਿਲ੍ਹਾ Barnala, ਤਹਿਸੀਲ ਤਪਾ ਹਨਾ?
ਹਾਂ, ਤਪਾ ਬਾਈ।
ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਪਿੰਡ ਬਾਈ ਆਪਾਂ ਨੂੰ ਇੱਧਰ ਤਪਾ ਸ਼ਹਿਰ ਪੈ ਜਾਂਦਾ ਤੇ ਇੱਧਰ ਮੌੜ ਪੈ ਜਾਂਦਾ ਸਾਡੇ ਨਾਲ ਗਾਹਾਂ ਪੱਖੋ ਕੈਂਚੀ।
ਪੱਖੋ ਕੈਂਚੀਆਂ ਵੀ ਨੇੜੇ ਹੀ ਆ ਨਾ?
ਹਾਂ, ਨੇੜੇ ਹੀ ਆ। ਹਾਂ ਬਾਈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ 98156 61493।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਕਰਮਾਂ?
ਇਹ ਬਾਈ ਦੂਜਾ ਸੂਆ ਸੂਈ ਆ। ਤੇ
ਕਿੰਨਵਾਂ ਦਿਨ ਆ ਸੂਈ ਨੂੰ?
ਇਹਨੂੰ ਹੋ ਗਏ ਬਾਈ 12-13 ਦਿਨ ਹੋ ਗਏ ਸੂਈ ਨੂੰ।
12 ਤੋਂ 13 ਦਿਨ ਹੋ ਗਏ ਸੂਈ ਨੂੰ। ਬੱਚਾ ਬਾਈ ਕੀ ਆ ਗਿਆ ਮਗਰ?
ਬੱਚਾ ਬੱਸਾ ਬਾਈ।
ਬੱਚਾ ਵੈਸਾ ਦੇ ਜੀ। ਤੇ ਬਾਈ ਕਿੰਨਾ ਕੁ ਦੁੱਧ ਹਾਜ਼ਰ ਹੈ ਇਹਦੇ ਥੱਲੇ?
ਬਾਈ ਹੁਣ ਇਹਦੇ ਥੱਲੇ ਹੈਗਾ 23-24 ਲੀਟਰ ਹੈਗਾ ਗਾ ਹੁਣ
ਠੀਕ ਆ, ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਵੀ ਕਰ ਸਕਦਾ।
ਬਾਈ, ਭਾਵੇਂ ਜਿੰਨੇ ਦਿਨ ਮਰਜ਼ੀ ਚੋਲੇ।
ਠੀਕ ਆ, ਭਾਵੇਂ ਬਾਈ ਕਹਿੰਦਾ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਵੀ ਕਰ ਸਕਦੇ, ਕੋਈ ਚੱਕਰ ਹੀ ਨਹੀਂਗਾ।
ਥਣਾ ਥੁਣਾ ਦੀ ਜਮਾ ਪੂਰੀ ਗਾਰੰਟੀ ਆ ਬਾਈ, ਜਮਾ ਇੱਕੋ ਜਿਹਾ ਚਾਰ ਸਪੇਰੋਂ, ਕੋਈ ਗੰਢ ਨਹੀਂ, ਕੋਈ ਸਰਲਾ ਭੂਰ ਵੀ ਨਹੀਂ ਹੈਗਾ।
ਇੱਕੋ ਜਿਹੇ ਥਣ, ਲੇਵਾ ਇੱਕ ਨੰਬਰ ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ। ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ, ਬੜੀ ਚੰਗੀ ਲੱਗੀ ਵੀ। ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਦੁੱਧ ਬਾਈ ਇਹਨੇ ਪਹਿਲੇ ਸੂਏ ਵੀ 26 ਲੀਟਰ 4-500 ਗ੍ਰਾਮ ਦੁੱਧ ਕੱਢਿਆ ਹੈਗਾ।
ਠੀਕ ਹੈ ਬਾਈ।
ਐਤਕੀ ਹੁਣ ਬਾਈ ਸੇਵਾ ਤੇ ਆ, 30 ਵੀ ਚੋ ਸਕਦਾ ਅਗਲਾ, ਜਾਣੀ ਉਹਨਾਂ ਦਾ ਦੇਊਗੀ 26-27 ਲੀਟਰ ਤਾਂ ਆਮ ਕਰੂਗੀ।
ਬਾਕੀ ਕੁਆਲਿਟੀ ਵੈੜ ਚ ਬਹੁਤ ਆ ਹਨਾ।
ਹਾਂ ਬਾਈ ਹਾਂ।
ਫੇਸ ਵਗੈਰਾ ਬਾਈ ਚੈੱਕ ਕਰਵਾਉਂਦੇ ਆ, ਬੋਦੀ ਬਾਦੀ ਚੈੱਕ ਕਰ ਸਕਦੇ ਹੋ, ਚਮਕ ਦਮਕ ਵਾਲੀ ਵੈੜ ਆ, ਲਿੱਸੀ ਨਹੀਂ ਲਾਮੀ ਨਹੀਂ। ਤੇ ਲੇਵਾ ਆਪਾਂ ਚੈੱਕ ਕਰਵਾਉਂਦੇ ਆ। ਹਾਂ ਪਿੱਛੇ ਪਿੱਛੇ ਲੈ ਚੈੱਕ ਕਰ ਸਕਦੇ ਆ ਬਾਈ, ਲੇਵੇ ਦੀ ਫੀਟਿੰਗ ਆ ਗਈ ਇੱਕ ਨੰਬਰ, ਬਹੁਤ ਸੋਹਣਾ ਲੇਵਾ ਆ ਗਿਆ। ਚਵਾਈ ਬਾਈ ਹੋਈ ਵੀ ਆ ਸਵੇਰ ਦੀ?
ਹਾਂ, ਸਵੇਰ ਦੀ ਚਵਾਈ ਹੋਈ ਵੀ ਆ ਬਾਈ।
ਠੀਕ ਆ, ਸਵੇਰ ਦੀ।
ਆਪਾਂ 5-5:30 ਵਜੇ ਚੋ ਦੇਣਾ ਤੜਕੇ ਵੀ ਹੱਥ ਨਾਲ ਜੀ।
ਠੀਕ ਆ, ਤੇ ਧਾਰਾਂ ਮਾਰੋਗੇ ਬਾਈ?
ਧਾਰਾਂ ਮਾਰ ਦਿੰਨੇ ਬਾਈ, ਜੇ ਪਹਿਲਾਂ ਤੋਰ ਕੇ ਦੇਖਣਾ ਤੋਰ ਕੇ।
ਤੋਰ ਕੇ ਦਿਖਾ ਦਿਓ, ਕੋਈ ਗੱਲ ਨਹੀਂ, ਧਾਰਾਂ ਬਾਅਦ ਚੋਂ ਮਾਰ ਦਿਓ। ਤੇ ਬਾਈ ਕੀ ਮੁੱਲ ਰਹੂ ਇਹਦਾ ਫਿਰ ਲੈਣ ਦੇਣ?
ਮੁੱਲ ਬਾਈ ਇਹਦਾ ਆਪਾਂ ਯਾਰ ਕਰਾਉਣ ਨੂੰ ਤਾਂ ਕੋਈ ਕਿੰਨਾ ਮਰਜ਼ੀ ਕਰੀ ਜਾਈਏ ਹਨਾ, ਆਪਾਂ ਬਾਈ ਇਹ 95,000 ਦੀ ਵੈੜ ਦੇ ਦਿਆਂਗੇ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ ਬਾਈ, ਪਰ 95,000 ਰੁਪਏ ਦੀ ਵੈੜ ਅੱਜ ਆਪਾਂ ਦੇ ਦਿਆਂਗੇ। ਸੂਈ ਸਵਾਈ ਆ ਬਾਈ, ਬੱਚਾ ਇਹਦੇ ਮਗਰ ਆ ਗਿਆ ਬੱਸਾ। ਬਾਕੀ ਕੱਦ ਵੱਡ ਵਾਲੀ ਆ, ਨਰੋਈ ਨਿੱਗਰ ਫੁੱਲ ਆ, ਰੰਗ ਰੂਪ ਸ਼ਾਈਨਿੰਗ ਚਮਕ ਦੀ ਗੱਲ ਕਰੀਏ ਬਹੁਤ ਸੋਹਣੇ ਕੱਦ ਕਾਠ ਚ ਆ ਜਾਂਦੀ ਆ ਵੈੜ। ਬਾਕੀ ਛੋਟਾ ਕੰਨ ਆ ਗਿਆ, ਕੁਆਲਿਟੀ ਵਾਲੀ ਵੈੜ। ਬਾਕੀ ਨਾੜਾਂ ਨੂੜਾਂ ਚੈੱਕ ਕਰਵਾਉਣਾ ਤੁਹਾਨੂੰ, ਬਹੁਤ ਚੰਗੀਆਂ ਨਾੜਾਂ ਨੇ ਹਵਾਨੇ ਤੇ। ਥਣਾਂ ਦਾ ਸਾਈਜ਼ ਇੱਕ ਨੰਬਰ, ਭਾਵੇਂ ਚੋਲਿਓ ਹੱਥੀਂ ਤੇ ਭਾਵੇਂ ਚੋਲਿਓ ਮਸ਼ੀਨ ਤੇ। ਬਾਈ ਫਿਰ ਚਵਾਈ ਮਸ਼ੀਨ ਤੇ ਹੁੰਦੀ ਆ ਕਿ ਹੱਥੀਂ?
ਨਾ ਨਾ ਬਾਈ, ਹੱਥੀਂ ਕਰਦੇ ਆਪਾਂ।
ਹੱਥੀਂ ਕਰਦੇ।
ਹਾਂ, ਦੋਨੇ ਪਾਸੇ ਬਹਿ ਕੇ ਚਲੋ ਬਾਈ, ਦੋਨੇ ਬਹਿ ਕੇ ਚੋ ਲੈਂਦੇ ਆ, ਕੱਲੇ ਨੇ ਚੋਣਾ ਕੱਲੇ ਨੇ ਚੋਲੋ।
ਠੀਕ ਹੈ ਬਾਈ, ਠੀਕ ਹੈ। ਬਾਈ ਕਹਿੰਦਾ ਦੋਨੇ ਪਾਸੇ ਬਹਿ ਕੇ ਚੋਲੋ, ਭਾਵੇਂ ਕੱਲਾ ਜਣਾ ਚੋਲੋ, ਕੋਈ ਦਿੱਕਤ ਨਹੀਂ। ਤੇ ਬਾਕੀ ਲੇਵਾ ਚੈੱਕ ਕਰ ਸਕਦੇ ਹੋ, ਟਾਈਮ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੇ ਕੁ ਵਜੇ ਦਾ ਹੁੰਦਾ ਗਾ।
11:19 ਮਿੰਟਾਂ ਦਾ ਬਾਈ ਟਾਈਮ ਹੁੰਦਾਗਾ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ। ਬਾਈ ਕਹਿੰਦੇ ਸ਼ਾਮ ਤੱਕ ਅਡਰ ਦੀ ਕੁਆਲਿਟੀ ਸੋਹਣੀ ਤਿਆਰ ਕਰਦੀ
ਬਾਈ, ਪੂਰੀ ਫੁੱਲ ਫੁੱਲ ਭਰ ਜਾਂਦਾ ਜਮਾਂ।
ਠੀਕ ਹੈ, ਸ਼ਾਮ ਤੱਕ ਬਾਈ ਕਹਿੰਦਾ ਅਡਰ ਫੁੱਲ ਵਧੀਆ ਭਰ ਲੈਂਦੀ ਆ ਕਰਮ ਵਾਲੀ। ਤੇ ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ, ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲੈ ਬਾਈ ਚੋਣ ਚਵਾ ਆਪਾਂ ਚੈੱਕ ਕਰਵਾਉਂਦੇ ਆ। ਚਵਾਈ ਬਹੁਤ ਚੰਗੀ ਹੈ ਬਾਈ, ਹਨਾ?
ਬਾਹਲਾ ਬਾਈ ਪੰਪ ਹੀ ਆ ਚਵਾਈ ਦਾ ਤਾਂ।
ਚਵਾਈ ਚਵੂਈ ਬਾਈ ਚੈੱਕ ਕਰ ਸਕਦੇ।
ਚਾਰੇ ਥਣਾਂ 'ਚ ਕੋਈ ਸਰਲਾ ਭੂਰ ਵੀ ਨਹੀਂ ਬਾਈ।
ਸਹੀ ਗੱਲ। ਲੈ ਚੋਣ ਚਵਾ ਦੇਖ ਸਕਦੇ ਬਾਈ, ਮੋਟੀ ਮੋਟੀ ਚਵਾਈ, ਵਰਨ ਵਾਲੀ ਚਵਾਈ ਲੱਗੀ ਹੋਈ ਆ ਕਰਮ ਵਾਲੀ ਨੂੰ, ਕੋਈ ਚੱਕਰ ਹੀ ਨਹੀਂ ਹਨਾ?
ਨਾ ਨਾ ਬਾਈ।
ਬਾਕੀ ਬਾਈ ਦੇਖ ਸਕਦੇ ਆ ਮੋਟੀ ਮੋਟੀ ਚਵਾਈ।
ਕੋਈ ਸਰਲਾ ਭੂਰ ਵੀ ਨਹੀਂ ਹੈਗਾ, ਨਾ ਕੋਈ ਗੰਢ ਆ, ਜਮਾ ਗਾਰੰਟੀ ਆਪਣੀ ਚਵਾਈ ਚ ਵੀ, ਥੱਲੇ ਦੀ ਤਾਂ ਬਾਈ ਜਮਾ ਫੁੱਲ ਗਾਰੰਟੀ ਆਪਣੀ।
ਠੀਕ ਹੈ ਬਾਈ। ਲੈ ਥਣਾਂ ਦਾ ਸਾਈਜ਼ ਸੂਜ ਇੱਕ ਨੰਬਰ, ਸਾਊ ਸੀਲ ਕਰਮ ਵਾਲੀ ਫੁੱਲ, ਤੇ ਮੁੱਲ ਵੀ ਬਾਈ ਨੇ ਬਾਈ ਉਸ ਹਿਸਾਬ ਨਹੀਂ ਰੱਖਿਆ। ਜੇ ਕਿਸੇ ਵੀ ਵੀਰ ਨੂੰ ਨਾ ਵਹਿੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।